ਆਪਣੇ ਕੋਲੇ ਕਾਫੀ ਟਾਈਮ ਪਹਿਲਾਂ ਇੱਕ ਪੇਸ਼ੈਂਟ ਆਏ ਸੀ, ਜਿਨ੍ਹਾਂ ਨੂੰ ਸੈੱਲਾਂ ਦੀ ਪ੍ਰੋਬਲਮ ਸੀ। ਸੈੱਲ ਬਣਦੇ ਸੀ, ਟੁੱਟ ਜਾਂਦੇ ਸੀ, ਬਣਦੇ ਸੀ, ਟੁੱਟ ਜਾਂਦੇ ਸੀ। ਲਾਸਟ ਉਹਨਾਂ ਦੇ ਸੈੱਲ ਗਿਆਰਾਂ ਹਜ਼ਾਰ ਤੱਕ ਹੀ ਸੈੱਲ ਰਹਿ ਜਾਂਦੇ ਸੀਗੇ ਟੁੱਟਣ ਨਾਲ। ਦਵਾਈ ਬਹੁਤ ਲਈ ਇਹਨਾਂ ਨੇ, ਐਲੋਪੈਥੀ, ਹੋਮੋਪੈਥੀ, ਇਲੈਕਟ੍ਰੋ ਹੋਮੋਪੈਥੀ, ਬਹੁਤ ਥਾਵਾਂ ਤੋਂ ਦਵਾਈ, ਆਯੁਰਵੈਦ ਦਵਾਈ, ਦੂਰੋਂ ਦੂਰੋਂ ਦਵਾਈਆਂ ਖਾ ਕੇ ਦੇਖ ਚੁੱਕੀਆਂ ਸੀ, ਪਰ ਕੋਈ ਵੀ ਰਿਸਪੌਂਸ ਨਹੀਂ ਆ ਰਿਹਾ ਆ ਰਿਹਾ ਸੀ। ਦਵਾਈਆਂ ਖਾਂਦੇ ਸੀ, ਪਰ ਦਵਾਈਆਂ ਦਾ ਰਿਜ਼ਲਟ ਵੀ ਆਉਂਦਾ ਸੀ, ਸੈੱਲ ਵੀ ਬਣਦੇ ਸੀ, ਪਰ ਉਹ ਪੰਦਰਾਂ ਵੀਹ ਦਿਨ ਹੀ ਸੈੱਲ ਰਹਿੰਦੇ ਸੀ। ਟੁੱਟ ਜਾਂਦੀ ਸੀ ਸੈੱਲ, ਟੁੱਟ ਕੇ ਫੇਰ ਉੱਥੇ ਆ ਜਾਂਦੀ। ਪੰਦਰਾਂ ਦਿਨਾਂ ਦੇ ਵਿੱਚ ਸੈੱਲ ਮਤਲਬ ਪਹੁੰਚ ਜਾਂਦੇ ਸੀਗੇ, ਲੱਖ ਤੱਕ ਵੀ ਪਹੁੰਚ ਜਾਂਦੇ ਸੈੱਲ, ਪਰ ਟੁੱਟ ਕੇ ਫੇਰ ਉੱਥੇ ਆ ਜਾਂਦੇ ਸੀਗੇ, ਚਾਲੀ ਪੰਜਾਹ ਹਜ਼ਾਰ ਤੱਕ ਹੀ ਆ ਜਾਂਦੇ ਸੈੱਲ। ਬਾਕੀ ਆਪਾਂ ਪੇਸ਼ੈਂਟ ਤੋਂ ਰਿਵਿਊ ਲੈਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਜੀ, ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਮੈਨੂੰ ਜੀ ਸੈੱਲਾਂ ਦੀ ਦਿੱਕਤ ਸੀਗੀ।
ਸੈੱਲਾਂ ਦੀ ਦਿੱਕਤ ਸੀ?
ਹਾਂਜੀ, ਮੇਰੇ ਬੇਬੀ ਹੋਣ ਤੋਂ ਬਾਅਦ ਸੈੱਲ ਘੱਟ ਗਏ ਸੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਇਹਦੇ ਵਾਸਤੇ ਜੀ ਮੈਂ ਸਰਸੇ ਤੋਂ ਵੀ ਦਵਾਈ ਖਾਧੀ ਜੀ।
ਠੀਕ ਹੈ ਜੀ।
ਅਹ ਲੁਧਿਆਣੇ ਤੋਂ ਵੀ ਖਾਧੀ ਜੀ।
ਠੀਕ ਹੈ ਜੀ।
ਅਹ ਪਰ ਅਹ ਲੁਧਿਆਣੇ ਤੋਂ ਮੈਂ ਹੋਮਿਓਪੈਥੀ ਦੀ ਲਿੱਤੀ ਸੀ ਜੀ।
ਠੀਕ ਹੈ ਜੀ।
ਸਰਸੋਂ ਮੈਂ ਐਲੋਪੈਥੀ ਮੈਡੀਸਨ ਲਈ ਸੀ ਜੀ।
ਠੀਕ ਹੈ।
ਬਠਿੰਡੇ ਬਠਿੰਡੇ ਤੋਂ ਵੀ ਲਈ ਸੀ ਜੀ ਮੈਡੀਸਨ।
ਠੀਕ ਹੈ, ਠੀਕ ਹੈ ਜੀ।
ਪਰ ਉਹ ਕੀ ਸੀ ਜੀ, ਜਿਵੇਂ ਸੈੱਲ ਮੇਰੇ ਗਿਆਰਾਂ ਹਜ਼ਾਰ ਤੋਂ ਪੰਤਾਲੀ ਹਜ਼ਾਰ ਹੋ ਗਏ ਜੀ, ਪਰ ਜਦੋਂ ਮੈਂ ਪੰਜ ਸੱਤ ਦਿਨਾਂ ਬਾਅਦ ਜਾਂ ਦਸਾਂ ਦਿਨਾਂ ਬਾਅਦ ਚੈੱਕ ਕਰਵਾਉਂਦੀ ਸੀ ਤਾਂ ਸੈੱਲ ਮੇਰੇ ਫੇਰ ਉੱਥੇ ਹੀ ਦਸ ਹਜ਼ਾਰ, ਗਿਆਰਾਂ ਹਜ਼ਾਰ ਰਹਿ ਜਾਂਦੇ ਸੀ।
ਹਾਂਜੀ। ਹਾਂਜੀ ਜੀ। ਠੀਕ ਹੈ ਜੀ। ਤੇ ਦਵਾਈਆਂ ਬਹੁਤ ਖਾਧੀਆਂ?
ਦਵਾਈਆਂ ਬਹੁਤ ਖਾਧੀਆਂ ਜੀ। ਐਂਡ ਤੇ ਮੈਂ ਬਸ ਸਾਰਾ ਦਿਨ ਬੈਠੀ ਰੋਂਦੀ ਰਹਿੰਦੀ ਸੀ ਵੀ ਸ਼ਾਇਦ ਮੈਂ ਹੁਣ ਬਚਣਾ ਨਹੀਂ ਹੈਗਾ, ਮੈਂ ਠੀਕ ਨਹੀਂ ਹੋਣਾ ਜੀ।
ਠੀਕ ਹੈ ਜੀ। ਤੇ ਜੀ ਇੱਥੇ ਟ੍ਰੀਟਮੈਂਟ ਆਪਣਾ ਕਿੰਨਾ ਟਾਈਮ ਲਿਆ ਤੁਸੀਂ?
ਬਹੁਤ ਥੋੜਾ ਟਾਈਮ ਹੀ ਟ੍ਰੀਟਮੈਂਟ ਲਿਆ ਜੀ।
ਮਤਲਬ ਜੀ ਵੀਹ ਪੱਚੀ ਦਿਨ ਟ੍ਰੀਟਮੈਂਟ?
ਹਾਂਜੀ, ਬਸ ਪੰਦਰਾਂ ਵੀਹ ਦਿਨ ਮੈਂ ਲਗਾਤਾਰ ਕੰਟੀਨਿਊ ਦਿਨ ਚ ਦੋ ਦੋ ਤਿੰਨ ਤਿੰਨ ਵਾਰੀ ਟ੍ਰੀਟਮੈਂਟ ਲਿੱਤਾ ਜੀ। ਫਿਰ ਮੈਂ ਸੀਰੀਅਸ ਹੋ ਗਈ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਚੈੱਕ ਕਰਵਾਈ ਜੀ ਤੇ ਇੱਕੋ ਦਮ ਜਿਵੇਂ ਦਸ ਹਜ਼ਾਰ ਤੋਂ ਸੈੱਲ ਮੇਰੇ ਪੰਜਾਹ, ਪੰਜਾਹ ਤੋਂ ਇੱਕੋ ਦਮ ਲੱਖ, ਲੱਖਾਂ ਤੋਂ ਫਿਰ ਮੇਰੇ ਜਿਵੇਂ ਡੇਢ, ਦੋ, ਢਾਈ ਲੱਖ, ਤਿੰਨ ਲੱਖ। ਤੇ ਉਸ ਤੋਂ ਬਾਅਦ ਮੈਨੂੰ ਵੈਸੇ ਹੁਣ ਚੈੱਕ ਕਰਾਉਣ ਦੀ ਲੋੜ ਵੀ ਨਹੀਂ ਪਈ, ਮੈਂ ਫਿਜ਼ੀਕਲੀ ਵੀ ਬਹੁਤ ਸਹੀ ਹਾਂ। ਪਰ ਜਿਹੜਾ ਮੇਰਾ ਟ੍ਰੀਟਮੈਂਟ ਹੈ ਵੀਰ ਜੀ, ਉਹ ਤੁਹਾਡੇ ਤੋਂ ਹੀ ਹੋਇਆ, ਮੈਂ ਤੁਹਾਡੇ ਕੋਲੋਂ ਹੀ ਠੀਕ ਹੋਈ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜੀ ਆਪਣੇ ਟ੍ਰੀਟਮੈਂਟ ਕਰਾਉਣ ਤੋਂ ਬਾਅਦ ਸੈੱਲ ਦੁਬਾਰੇ ਤੁਹਾਡੇ ਟੁੱਟੇ ਨਹੀਂ, ਹਨਾ ਜੀ? ਗਰੋਥ ਹੀ ਹੋਈ ਹੈ, ਸਗੋਂ ਜੀ ਵਧੇ ਨਹੀਂ?
ਹਾਂਜੀ, ਵੱਧ ਗਏ ਔਰ ਹੈਲਦੀ ਸੈੱਲ ਬਣੇ ਆ।
ਠੀਕ ਹੈ, ਠੀਕ ਹੈ।
ਜਿਹੜੇ ਉਹ ਦਵਾਈਆਂ ਨਾਲ ਮੇਰੇ ਨਕਲੀ ਬਣਦੇ ਸੀ, ਟੁੱਟ ਜਾਂਦੇ ਸੀਗੇ, ਹੁਣ ਉਹ ਚੀਜ਼ ਨਹੀਂ ਹੈਗੀ।
ਹਾਂਜੀ। ਅੱਗੇ ਜਿਵੇਂ ਜੀ ਤੁਹਾਨੂੰ ਸਿੰਪਟਮ ਆਉਂਦੇ ਸੀ, ਤੁਹਾਨੂੰ ਚੱਕਰ ਆਉਂਦੇ ਸੀ ਨਾ ਜੀ ਇੱਕਦਮ?
ਅਮ, ਹਾਂਜੀ, ਬਾਡੀ ਵਿੱਚ ਮੇਰੇ ਬਹੁਤ ਜ਼ਿਆਦਾ ਹਾਂਜੀ।
ਰਹਿੰਦੀ ਸੀ, ਦਰਦਾਂ ਰਹਿੰਦੀ ਸੀ, ਉਹ ਹੁਣ ਬਿਲਕੁਲ ਠੀਕ ਹੈ?
ਨਾ, ਹਾਂਜੀ ਹਾਂਜੀ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ। ਦੇਖੋ ਵੀਰ ਜੀ, ਅਗਰ ਕਿਸੇ ਨੂੰ ਵੀ ਪ੍ਰੋਬਲਮ ਹੈ ਸੈੱਲਾਂ ਦੀ, ਵਾਧੇ ਘਟਦੇ ਆ ਕਿਸੇ ਦੀ ਵੀ, ਤਾਂ ਇੱਕ